ਜ਼ਿਲ੍ਹਾ ਲੁਧਿਆਣਾ ਦੇ ਤਹਿਸੀਲ ਪਾਇਲ ਦੇ ਵਿੱਚ ਪੈਂਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਨੌਜਵਾਨ ਅਜੇ ਸਿੰਘ ਜੰਮੂ ਕਸ਼ਮੀਰ ਵਿੱਚ ਨੌਸ਼ਹਿਰਾ ਨਜ਼ਦੀਕ ਬਾਰੂਦੀ ਸੁਰੰਗ ਦੇ ਇੱਕ ਧਮਾਕੇ ਵਿੱਚ ਮਾਰਿਆ ਗਿਆ। ਇਸ ਪਿੰਡ ਦੇ ਰਹਿਣ ਵਾਲੇ ਤੇ ਬਹੁਤ ਗਰੀਬ ਵਿਅਕਤੀ ਚਰਨਜੀਤ ਸਿੰਘ ਦਾ ਅਜੇ ਸਿੰਘ ਪੁੱਤਰ ਸੀ, ਜਦੋਂ ਕਿ ਚਰਨਜੀਤ ਸਿੰਘ ਦੀਆਂ ਛੇ ਧੀਆਂ ਵੀ ਹਨ। ਚਰਨਜੀਤ ਸਿੰਘ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਅਜੇ ਦੇ ਅਗਨੀਵੀਰ ਭਰਤੀ ਹੋਣ ਤੋਂ ਬਾਅਦ ਉਸ ਨੂੰ ਕੁਝ ਆਸ ਬੱਝੀ ਸੀ ਕਿ ਉਸ ਦੀ ਰੋਜ਼ੀ ਰੋਟੀ ਦਾ ਉਸ ਦਾ ਪੁੱਤਰ ਭਾਰ ਚੁੱਕੇਗਾ। ਚਰਨਜੀਤ ਸਿੰਘ ਦੀ ਚਾਰ ਧੀਆਂ ਦਾ ਵਿਆਹ ਹੋ ਚੁੱਕਾ ਹੈ, ਜਦੋਂ ਕਿ ਅਜੇ ਪੰਜ ਧੀਆਂ ਤੋਂ ਛੋਟਾ ਸੀ। ਪਿੰਡ ਵਿੱਚ ਇੱਕ ਕਮਰੇ ਦੇ ਘਰ ਵਿੱਚ ਰਹਿੰਦੇ ਇਸ ਪਰਿਵਾਰ ਤੇ ਇਸ ਮੌਤ ਨਾਲ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਚਰਨਜੀਤ ਸਿੰਘ ਮੁਤਾਬਕ ਉਸਨੇ ਆਪਣੇ ਪੁੱਤਰ ਨੂੰ ਬੜੀਆਂ ਮੁਸ਼ਕਲਾਂ ਨਾਲ ਪਾਲਿਆ ਸੀ। ਪਿੰਡ ਦੇ ਸਰਪੰਚ ਨਾਹਰ ਸਿੰਘ ਮੁਤਾਬਕ ਇਹ ਪਰਿਵਾਰ ਬਹੁਤ ਗਰੀਬ ਹੈ ਅਤੇ ਮਰਨ ਵਾਲਾ ਨੌਜਵਾਨ ਬਹੁਤ ਉਦਮੀ ਸੀ। ਉਸਨੇ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਪਹਿਲਾਂ ਵਾਂਗ ਹੀ ਪੱਕੇ ਤੌਰ ਤੇ ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾਵੇ, ਤਾਂ ਜੋ ਕਿਸੇ ਹਾਦਸੇ ਦੀ ਸੂਰਤ ਵਿੱਚ ਉਸ ਪਰਿਵਾਰ ਦਾ ਰੋਜ਼ੀ ਰੋਟੀ ਲਾਇਕ ਕੁਝ ਰਹਿ ਸਕੇ। ਪਿੰਡ ਦੇ ਇੱਕ ਨੌਜਵਾਨ ਨੇ ਵੀ ਅਜੇ ਨਾਲ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ। ਅਜੇ ਦੀ ਭੈਣ ਨੇ ਰੋਂਦੇ ਹੋਏ ਦੱਸਿਆ ਕਿ ਉਸ ਨੂੰ ਕੱਲ੍ਹ ਆਪਣੇ ਜਨਮ ਦਿਨ ਤੇ ਆਪਣੇ ਭਰਾ ਤੋਂ ਜਨਮ ਦਿਨ ਦੀ ਵਿਸ਼ ਦੀ ਉਡੀਕ ਸੀ, ਪਰ ਉਸ ਦੀ ਮੌਤ ਦੀ ਖਬਰ ਨੇ ਉਹਨਾਂ ਨੂੰ ਤੋੜ ਕੇ ਰੱਖ ਦਿੱਤਾ। ਅਜੇ ਦੀ ਅਧਿਆਪਿਕਾ ਰਹੀ ਸਤਵਿੰਦਰ ਕੌਰ ਨੇ ਅਜੇ ਦੇ ਸਕੂਲੀ ਜੀਵਨ ਬਾਰੇ ਚਾਨਣਾ ਪਾਇਆ ਤੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਅਸੀਂ ਕੀ ਕਰਾਂਗੇ ਆਂਟੀ, ਸਾਡਾ ਸਾਰਾ ਕੁਝ ਹੀ ਚਲ ਗਿਆ।
ਕਰਨਾ ਪੁੱਤ ਕੀ ਆ, ਜਿਹੜਾ ਕੁਛ ਕਰਨਾ ਸੀ ਮਾਲਕ ਕਰ ਗਿਆ।
ਸਾਡੇ ਘਰੇ ਕੰਧਾਂ ਹੀ ਰਹਿ ਗਈਆਂ, ਕੰਧਾਂ ਹੀ ਰਹਿ ਗਈਆਂ, ਸਾਡੇ ਘਰੇ ਕੰਧਾਂ ਹੀ ਰਹਿ ਗਈਆਂ।
ਤੁਹਾਡੇ ਤੋਂ ਵੱਡਾ ਸੀ ਇਹ? ਕਿੰਨੇ
ਮੇਰੇ ਤੋਂ ਵੱਡਾ ਸੀ, ਮੈਂ ਸਭ ਤੋਂ ਛੋਟੀ ਸੀਗੀ।
ਕਿੰਨੇ ਭੈਣ ਭਾਈ ਸੀ?
ਛੇ ਭੈਣਾਂ, ਇੱਕ ਭਰਾ ਸੀ।
ਪੰਜ ਭੈਣਾਂ ਤੋਂ ਮਸਾਂ ਦੇਖਿਆ ਸੀਗਾ ਜਵਾਕ।
ਕਿੰਨਾ ਕੁ ਔਖਾ ਪਰਿਵਾਰ ਨੇ ਕੱਟਿਆ, ਕਿੱਦਾਂ ਫਾਦਰ ਸਾਹਿਬ ਕੀ?
ਅ ਬਹੁਤ ਫਾਦਰ ਸਾਹਿਬ ਤਾਂ ਇੰਨਾ ਕੰਮ ਨਹੀਂ ਸੀ ਕਰਦੇ। ਮੇਰੀ ਭੈਣਾਂ ਨੇ ਫੈਕਟਰੀਆਂ 'ਚ ਅਲੱਗ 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 ਘਰ-ਬਾਰ ਬਣਾਇਆ, ਉਹਨੂੰ ਪੜ੍ਹਾਇਆ ਲਿਖਾਇਆ, ਸਾਨੂੰ ਪੜ੍ਹਾਇਆ, ਉਹਨੂੰ ਫੌਜ 'ਚ ਉਹ ਇੰਨੀ ਲਗਨ ਸੀ। ਚਲੋ ਰੱਬ ਦਾ ਵਧੀਆ, ਚੱਲ ਚੱਲ ਵੀ ਗਿਆ। ਉਹਨੇ ਇੰਨੀ ਮਿਹਨਤ ਕੀਤੀ, ਇੰਨੇ ਸਿਰ 'ਤੇ ਪੰਡਾਂ ਢੋਈਆਂ ਉਹਨੇ ਬਹੁਤ, ਉਹਨੇ ਇੰਨੀ ਤਰਲੇ ਮਿੰਨਤੇ ਬਹੁਤ ਕੀਤੇ।
ਪੂਰਾ ਪੂਰਾ
ਉਹ ਤਾਂ ਟੁੱਟ ਗਿਆ ਸੀ ਜਦ ਦੋ ਵਾਰ ਉਹਦਾ ਪੇਪਰ ਲੀਕ ਹੋਇਆ, ਟੁੱਟ ਗਿਆ ਸੀ, ਮਰਨ ਤੱਕ ਤਿਆਰ ਹੋ ਗਿਆ, ਪਰ ਉਹਨੇ ਹਿੰਮਤ ਨਹੀਂ ਹਾਰੀ। ਕਹਿੰਦਾ ਮੈਂ ਜਾਣਾ ਫੌਜ 'ਚ ਹੀ ਜਾਣਾ, ਨਹੀਂ ਮੈਂ ਹੋਰ ਕੁਛ ਨਹੀਂ ਕਰਨਾ।
ਬਸ ਉਹਦਾ ਸੁਪਨਾ ਪੂਰਾ ਕਰਨਾ ਸੀ ਰੱਬ ਨੇ, ਸੁਪਨਾ ਪੂਰਾ ਕਰਨਾ ਸੀ।
ਉਹਦਾ ਸੁਪਨਾ ਪੂਰਾ ਹੋ ਗਿਆ, ਪਰ ਸਾਨੂੰ ਨਹੀਂ ਸੀ ਪਤਾ ਉਹਨੇ ਸਾਡੇ 'ਚ ਵਾਪਸ ਹੀ ਨਹੀਂ ਆਉਣਾ ਸੀ। ਕਿਵੇਂ ਕੀ ਕਰੀਏ, ਸਾਡਾ ਇੱਕ ਕੱਲਾ ਕੱਲਾ ਸੀ, ਆ ਘਰ ਭਰਿਆ ਪਿਆ ਭੈਣਾਂ ਨਾਲ, ਉਹ ਸਾਨੂੰ ਦੇਖੂਗਾ ਕੌਣ ਹੁਣ? ਸਾਡੇ ਤਾਂ ਸਾਰੇ ਅਰਮਾਨ ਵਿੱਚ ਹੀ ਰਹਿ ਗਏ ਸਾਡੇ ਅਰਮਾਨ। ਉਹ ਮੈਨੂੰ ਪੜ੍ਹਾ ਕੇ ਉਹਨੇ ਬਾਹਰ ਭੇਜਣਾ ਸੀ, ਉਹਨੇ ਮੇਰੇ ਲਈ ਇੰਨੇ ਸੁਪਨੇ ਦੇਖੇ ਸੀ, ਹੁਣ ਉਹ ਪੂਰੇ ਕੌਣ ਕਰੂ?
ਮਾਣੇ ਮਾਣੇ
ਮੈਂ ਉਹਨੂੰ ਕਹਿੰਦੀ ਸੀ ਮੈਂ ਤਾਂ ਆਪ ਤੇਰੇ ਨਾਲ ਆਰਮੀ 'ਚ ਜਾਣਾ, ਕਹਿੰਦਾ ਨਹੀਂ, ਤੈਨੂੰ ਮੈਂ ਬਾਹਰ ਹੀ ਭੇਜਣਾ।
ਓਏ ਮੈਂ ਕੀ ਕਰੂੰ, ਮੈਂ ਰਹਿ ਨਹੀਂ ਸਕਦੀ ਉਹਦੇ ਬਿਨਾਂ, ਮੈਂ ਮਰ ਜੂ। ਮੈਂ ਉਹਦੀ ਲਾਡਲੀ ਸੀ, ਉਹ ਮੈਨੂੰ ਕਿਸੇ ਨੂੰ ਕੁਛ ਕਹਿਣ ਨਹੀਂ ਸੀ ਦਿੰਦਾ, ਮੈਨੂੰ ਕੁਛ
ਕੋਈ ਵੀ ਨਹੀਂ ਰਹਿ ਸਕਦਾ, ਉਹ ਤਾਂ ਸਾਰਿਆਂ ਦਾ ਇੰਨਾ ਸੀਗਾ ਹੈਂ, ਉਹ ਤਾਂ ਸਾਰਿਆਂ ਦੇ ਪਿਓ ਇੰਨਾ ਕਰਦਾ ਸੀਗਾ।
ਕਿੰਨਾ ਪੜ੍ਹਿਆ ਹੋਇਆ ਕਿੰਨਾ ਸੀ ਜੀ, ਕਿੰਨਾ ਕਦੋਂ ਪਹਿਲਾਂ ਕਿੱਦਾਂ ਦਾ ਸੀ ਜਦੋਂ ਬਚਪਨ ਤੋਂ ਲੈ ਕੇ ਕਿੱਦਾਂ ਖੇਡਦਾ ਸੀ ਤੁਹਾਡੇ ਨਾਲ, ਕਿਹੋ ਜਿਹਾ ਸ਼ੌਂਕ ਸੀ ਉਹਦਾ?
ਕਹਿਣ ਨਹੀਂ ਸੀ ਦਿੰਦਾ। ਉਹ ਬਾਰਾਂ ਪੜ੍ਹਿਆ ਹੋਇਆ ਸੀ ਵੀਰੇ, ਖੇਡਦਾ ਸੀ, ਬਹੁਤ ਵਧੀਆ ਸੀ। ਕਦੇ ਕਿਸੇ ਨੂੰ ਉਹਨੇ ਗਾਲ ਨਹੀਂ ਕੱਢੀ ਅੱਜ ਤੱਕ। ਕੋਈ ਮੁਹੱਲਾ ਕਹਿ ਦੇਵੇ ਵੀ ਉਹ ਇਹੋ ਜਿਹਾ ਸੀ, ਨਾ ਕੋਈ ਨਸ਼ਾ, ਨਾ ਕੋਈ ਪੱਤਾ, ਕੁਛ ਨਹੀਂ ਸੀ।
ਕਿਸੇ ਨੇ ਨਹੀਂ ਗਾਲ ਤਾਂ ਹੈ ਹੀ ਨਹੀਂ ਸੀ, ਵੱਧ ਕੇ ਵੱਧ ਕੇ ਬੋਲਣ ਵਾਲਾ ਹੈ ਹੀ ਨਹੀਂ ਸੀਗਾ ਉਹ ਤਾਂ ਇੰਨਾ।
ਸਾਰੇ ਕਹਿੰਦੇ ਸੀ ਤੁਹਾਡਾ ਮੁੰਡਾ ਦੁਨੀਆ ਤੋਂ ਅਲੱਗ ਆ ਸਾਰਾ। ਨਾ ਉਹਨੂੰ ਚੌੜਬਾਜੀ ਦਾ ਸੀ, ਨਾ ਉਹਨੇ ਕਦੇ ਕੱਪੜਾ ਲੀੜਾ ਪਾ ਕੇ ਦੇਖੇ, ਸਿਰਫ ਆਪਦੇ ਘਰ ਬਣੀ ਦੇਖਦਾ ਸੀ।
ਕਦੇ ਫੁਕਰੀ ਨਹੀਂ ਕੀਤੀ ਉਹਨੇ, ਕਦੇ ਲੜਾ ਨਹੀਂ।
ਮੇਰੇ ਮਾਂ ਬਾਪ ਵਿਚਾਰਿਆਂ ਦੀ, ਆਪਣੇ ਮਾਂ ਬਾਪ ਨੂੰ ਦੇਖਦਾ ਸੀ ਵੀ ਮੇਰੇ ਮਾਂ ਬਾਪ ਕਿੱਦਾਂ, ਵੀ ਛੇ ਭੈਣਾਂ ਨੇ, ਵੀ ਛੇ ਭੈਣਾਂ ਨੇ ਗੀਆਂ, ਕਿੱਦਾਂ ਜ਼ਿੰਦਗੀ ਕੱਟੂ, ਤਾਂ ਕਰਕੇ ਮੌਤ ਦੇ ਮੂੰਹ ਤੇ ਗਿਆ। ਸਾਨੂੰ ਨਹੀਂ ਸੀ ਪਤਾ ਉਹਨੇ ਉੱਤੋਂ ਮੁੜ ਕੇ ਨਹੀਂ ਸੀ, ਸਾਨੂੰ ਨਹੀਂ ਸੀ ਪਤਾ।
ਕਦੋਂ ਲਾਸਟ ਕਦੋਂ ਫੋਨ ਫੋਨ ਤੇ ਕਦੋਂ ਗੱਲ ਹੋਈ, ਕਿੱਦਾਂ ਦੀ ਗੱਲ ਹੋਈ?
ਮੇਰੇ ਨਾਲ ਗੱਲ ਨਹੀਂ ਹੋਈ, ਮੇਰੀ ਭੈਣ ਨਾਲ ਹੋਈ ਸੀ। ਮੈਂ ਤਾਂ ਇੱਥੇ ਹੈ ਨਹੀਂ ਸੀ, ਮੇਰੀ ਭੈਣ ਦਾ ਹੋ ਗਿਆ ਸੀ ਐਕਸੀਡੈਂਟ, ਮੈਂ ਮਲੇਰਕੋਟਲੇ ਗਈ ਹੋਈ ਸੀ। ਉੱਥੋਂ ਮੈਂ ਆਪਣੇ ਡੈਡੀ ਨੂੰ ਫੋਨ ਕਰੀ ਜਾਵਾਂ ਦੀ, ਮੈਂ ਕਿਹਾ ਮੇਰੀ ਘਰੇ ਗੱਲ ਕਰਾ ਦੇ, ਅੱਜ ਮੇਰਾ ਜਨਮ ਦਿਨ ਹੈ, ਮੈਂ ਆਪਦੇ ਭਰਾ ਨੂੰ ਕਹਿੰਦਾ ਮੈਨੂੰ ਬਰਥਡੇ ਵਿਸ਼ ਕਰ ਦੂਗਾ। ਮੈਨੂੰ ਕੀ ਪਤਾ ਸੀ ਕੱਲ੍ਹ ਮੇਰੇ ਬਰਥਡੇ ਵਾਲੇ ਦਿਨ ਮੇਰੇ ਭਰਾ ਨੂੰ ਰੱਬ ਨੇ ਮੇਰੇ ਤੋਂ ਖੋਹ ਲੈਣਾ। ਕਿਉਂ ਕਹਿਰ ਕੀਤਾ ਇੰਨਾ, ਕਿਉਂ ਕਹਿਰ ਕੀਤਾ ਬੀਬੀ? ਮੈਂ ਤਾਂ ਉਹਦੇ, ਮੈਂ ਤਾਂ ਉਹਦੇ ਹੰਝੂਆਂ 'ਚ, ਮੈਂ ਤਾਂ ਉਹਦੇ ਸਾਹਾਂ 'ਚ ਜੀਂਦੀ ਸੀ, ਮੈਂ ਤਾਂ ਜਾਨ ਵੱਸਦੀ ਸੀ। ਉਹਨੇ ਮੈਨੂੰ ਕਦੇ ਰੋਣ ਨਹੀਂ ਸੀ ਦਿੱਤਾ। ਉਹ ਕਹਿੰਦਾ ਤੇਰਾ ਭਰਾ ਫੌਜੀ ਹੋ ਗਿਆ, ਤੂੰ ਮੇਰੇ ਹੁੰਦੇ ਕੋਈ ਫਿਕਰ ਨਹੀਂ ਕਰਨੀ, ਜਿਹੜਾ ਕੁਛ ਕਰਨਾ ਕਰ, ਮੈਂ ਤੇਰੇ ਨਾਲ ਖੜਾ। ਹੁਣ ਮੇਰੇ ਨਾਲ ਕੌਣ ਖੜਾ? ਕੋਈ ਨਹੀਂ ਖੜਾ, ਕੋਈ ਨਹੀਂ ਖੜਾ। ਮੇਰਾ ਭਰਾ ਵੀ ਚਲ ਗਿਆ, ਹੁਣ ਕੋਈ ਨਹੀਂ ਖੜਾ।
ਤੁਸੀਂ ਕੱਲ੍ਹ ਮਤਲਬ ਵੇਟ ਕਰਦੇ ਸੀ ਬਰਥਡੇ ਵਿਸ਼ ਦੀ ਤੇ ਉਹਨਾਂ ਦਾ ਫੋਨ।
ਮੈਨੂੰ ਐ ਸੀ ਮੇਰੇ ਭਰਾ ਦਾ ਫੋਨ ਆਊਗਾ, ਪਰ ਮੇਰੇ ਭਰਾ ਦਾ ਫੋਨ ਨਹੀਂ ਆਇਆ। ਮੇਰੇ ਡੈਡੀ ਨੇ ਫੋਨ ਕਰਕੇ ਕਿਹਾ ਆਪਣਾ ਸਭ ਕੁਝ ਲੁੱਟਿਆ ਗਿਆ, ਮਾਂ ਨੇ ਆਪਣਾ ਸਭ ਕੁਝ ਲੁੱਟਿਆ ਗਿਆ, ਆਪਾਂ ਬਸ ਹੋ ਗਏ, ਖਤਮ ਹੋ ਗਈ ਆਪਣੀ ਕਹਾਣੀ। ਇਸ ਤੋਂ ਬਾਅਦ ਫਿਰ ਕੁਛ ਨਹੀਂ।
ਜਿਵੇਂ ਤੁਹਾਡਾ ਕੀ ਨਾਮ ਹੈ ਜੀ, ਇਹ ਕਿੱਥੇ ਪੋਸਟਡ ਹੋ ਤੁਸੀਂ, ਕਿਹੜਾ ਸਕੂਲ ਹੈ?
ਸਰ, ਮੇਰਾ ਨਾਮ ਸਤਵਿੰਦਰ ਕੌਰ, ਮੈਂ ਸਰਕਾਰੀ ਹਾਈ ਸਕੂਲ ਰਾਮਗੜ੍ਹ ਸਰਦਾਰਾਂ ਦੇ ਵਿੱਚ ਹਿੰਦੀ ਮਿਸਟਰਸ ਕੰਮ ਕਰ ਰਹੀ ਹਾਂ ਜੀ ਅਤੇ ਮੇਰਾ ਪਿੰਡ ਵੀ ਇਹੀ ਹੈ ਜੀ, ਰਾਮਗੜ੍ਹ ਸਰਦਾਰ।
ਇੱਕ ਜਿਹੜਾ ਡੈਥ ਹੋਈ ਹੈ ਜੀ ਫੌਜ ਦੇ ਵਿੱਚ ਨੌਜਵਾਨ ਦੀ, ਉਹ ਮਤਲਬ ਤੁਹਾਡੇ ਕੋਲ ਕਿਤੇ ਪੜ੍ਹਿਆ ਜਾਂ ਉਹ ਕਿੱਦਾਂ ਦਾ ਉਹਦਾ ਸੀਗਾ, ਕਿੱਦਾਂ ਉਹਨੂੰ ਜਾਣਦੇ ਸੀ, ਕਿਹੋ ਜਿਹਾ ਉਹਦਾ ਵਤੀਰਾ ਸੀਗਾ?
ਹਾਂਜੀ ਸਰ, ਜਿਹੜਾ ਬੱਚਾ ਅਜੇ ਸਿੰਘ, ਫਾਦਰਸ ਨੇਮ ਚਰਨਜੀਤ ਸਿੰਘ, ਸਾਡੇ ਕੋਲ ਉਸਨੇ ਹਾਈ ਸਕੂਲ ਤੋਂ ਹਾਈ ਹਾਈ ਵਿਭਾਗ ਦੇ ਵਿੱਚ ਸਿੱਖਿਆ ਪ੍ਰਾਪਤ ਕੀਤੀ ਹੈ ਉਸਨੇ ਇਸ ਸਕੂਲ ਤੋਂ ਇਹਦੀ ਸਿੱਖਿਆ ਸਾਰੀ, ਅਤੇ ਉਹ ਬੜਾ ਅਨੁਸ਼ਾਸਨ ਦੇ ਵਿੱਚ ਰਹਿਣ ਵਾਲਾ ਬੱਚਾ ਸੀ ਅਤੇ ਸਾਰੀ ਉਹਨੇ ਮਤਲਬ ਸਟੱਡੀ ਪੱਖੋਂ ਬਹੁਤ ਵਧੀਆ ਸੀ, ਬਹੁਤ ਇੰਟੈਲੀਜੈਂਟ ਬੱਚਾ, ਅਤੇ ਉਹਦੇ ਜਿਹੜਾ ਵਿਦਿਆਰਥੀਆਂ ਦੇ ਨਾਲ ਬਿਹੇਵ ਵਿਵਹਾਰ ਸੀਗਾ ਉਹ ਵੀ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਚੰਗਾ ਵਿਵਹਾਰ ਸੀਗਾ ਉਹਦਾ ਅਤੇ ਡਿਸਿਪਲਨ ਦੇ ਵਿੱਚ ਰਹਿੰਦਾ ਸੀ ਅਤੇ ਉਹਦੇ ਮਤਲਬ ਜੋਬ ਦੇ ਵਿੱਚ ਭਰਤੀ ਹੋਣ ਦਾ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਸੀ ਅਤੇ ਅਸੀਂ ਬੜੀ ਖੁਸ਼ੀ ਸੀਗੀ ਸਾਨੂੰ ਵੀ ਇਹ ਬੱਚਾ ਮਤਲਬ ਸਾਡਾ ਜਿਹੜਾ ਦੋ ਤਿੰਨ ਬੱਚੇ ਸਾਡੇ ਤਿੰਨ ਬੱਚੇ ਇਕੱਠੇ ਸਿਲੈਕਟ ਹੋਏ ਸੀਗੇ ਜੀ ਇਹ, ਅਤੇ ਸਾਨੂੰ ਬੜੀ ਖੁਸ਼ੀ ਹੋਈ ਸੀਗੀ ਇਸ ਬੱਚੇ ਦੀ।
ਅਤੇ ਪਰ ਦੁੱਖ ਇਸ ਗੱਲ ਦਾ ਕਿ ਬੱਚਾ ਛੋਟੀ ਏਜ ਦੇ ਵਿੱਚ ਆ ਜਿਹੜਾ ਉਹ ਚਲਿਆ ਗਿਆ ਅਤੇ ਛੇ ਭੈਣਾਂ ਦਾ ਉਹ ਇਕੱਲਾ ਭਰਾ ਸੀ, ਅਤੇ ਪਰ ਉਹਨੇ ਦੇਸ਼ ਦੇ ਲਈ ਜੋ ਸ਼ਹੀਦੀ ਪਾਈ ਆ, ਸਾਨੂੰ ਉਸ 'ਤੇ ਹਮੇਸ਼ਾ ਮਾਣ ਹੈ, ਬਹੁਤ ਮਾਣ।
ਹਾਂਜੀ ਮੈਮ, ਆਪਣੀ ਸਬ ਡਿਵੀਜ਼ਨ ਦੇ ਇੱਕ ਅਗਨੀਵੀਰ ਸ਼ਹੀਦ ਹੋਇਆ ਜੀ, ਤੇ ਕੀ ਕਹੋਗੇ, ਅੱਜ ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ?
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ ਅਗਨੀਵੀਰ, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਆ, ਉਹਨਾਂ ਦਾ ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਅਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ।
Ma'am, as per government policy ਕਿਸ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸੀ ਐਮ ਸਾਹਿਬ ਨਾਲ?
ਜੋ ਵੀ ਪਾਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀ ਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਕੀਤੀ।
ਮੇਰਾ ਪਿੰਡ ਰਾਮਗੜ੍ਹ ਸਰਦਾਰਾਂ, ਮੌਜੂਦਾ ਸਰਪੰਚ ਨਾਹਰ ਸਿੰਘ। ਰਾਮਗੜ੍ਹ ਸਰਦਾਰਾਂ ਦਾ ਸਰਪੰਚ ਮੌਜੂਦਾ, ਨਾਮ ਨਾਹਰ ਸਿੰਘ।
ਇੱਥੇ ਕਿਹਦੀ ਡੈਥ ਹੋਈ ਹੈ ਜੀ, ਕੌਣ ਆ ਉਹ?
ਇਹ ਇੱਥੇ ਡੈਥ ਹੋਈ ਹੈ ਜੀ, ਅਜੇ ਸਿੰਘ ਦੀ ਡੈਥ ਹੋਈ ਆ, ਚਰਨਜੀਤ ਸਿੰਘ ਦਾ ਬੇਟਾ। ਗਰੀਬ ਪਰਿਵਾਰ ਆ, ਪੁੱਜ ਕੇ ਗਰੀਬ ਆ, ਛੇ ਭੈਣਾਂ ਦਾ ਭਰਾ, ਇਕੱਲਾ ਹੀ ਭਰਾ ਸੀਗਾ। ਉਸ ਕਰਕੇ ਫੌਜ ਦੇ ਵਿੱਚ ਸੀਗਾ, ਬਾਈ ਦੇ ਦਸੰਬਰ ਨੂੰ ਹੋਇਆ ਸੀ ਭਰਤੀ ਅਤੇ ਕੱਲ੍ਹ ਨੂੰ ਦੇਖ ਲਓ ਡੈਥ ਹੋ ਗਈ।
ਪਿੰਡ ਤੁਹਾਡਾ ਕਿੰਨਾ ਕੁ ਹੈ ਜੀ, ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਲੋਕ ਨੇ ਹੋਰ?
ਪਿੰਡ ਸਾਡੇ ਤਕਰੀਬਨ ਸਾਡੇ ਆਬਾਦੀ ਤਿੰਨ ਹਜ਼ਾਰ ਆਬਾਦੀ ਹੋਊ ਜੀ, ਸਾਡੇ ਹੋਣਗੇ ਵੀਹ ਜਵਾਨ ਤਾਂ ਅੱਜ ਹੈਗੇ ਅੱਜ ਦਾ ਦਿਨ ਸਾਡੇ ਫੌਜ 'ਚ ਨੇ।
ਆਮ ਲੋਕਾਂ ਦਾ ਧੰਦਾ ਕੀ ਹੈ ਜੀ, ਕੀ ਕਰਦੇ ਆ ਬਹੁਤ ਲੋਕ?
ਧੰਦਾ ਤਾਂ ਜੀ ਇਹ ਸਾਰਿਆਂ ਨੂੰ ਦੇਖੋ ਮਜ਼ਦੂਰੀ ਓ ਚੱਲਦੀ ਆ, ਨੌਕਰੀਆਂ ਤੁਹਾਨੂੰ ਪਤਾ ਵੀ ਮਿਲ ਨਹੀਂ ਰਹੀਆਂ। ਜੇ ਨੌਕਰੀਆਂ ਮਿਲਦੀਆਂ ਤੇ ਵਿਚਾਰਾ ਪੜ੍ਹਿਆ ਲਿਖਿਆ ਦੀ ਚਾਰ ਚਾਰ ਸਾਲਾਂ ਕਿਉਂ ਜਾਂਦਾ ਇਹ? ਚਾਰ ਸਾਲ ਤੇ ਜਿਹੜਾ ਮੋਦੀ ਸਰਕਾਰ ਨੇ ਚਲਾਈ ਆ ਨੌਕਰੀ, ਇਹ ਚਾਰ ਸਾਲ ਤੇ ਕੋਈ ਜਾਂਦਾ ਨਹੀਂ ਸੀਗਾ, ਕਿਉਂਕਿ ਮਜਬੂਰੀ ਦਾ ਮਾਰਿਆ ਵਿਚਾਰਾ ਇਹ ਚਾਰ ਸਾਲਾਂ ਚਲਿਆ ਗਿਆ। ਇਹਨੂੰ ਇਹ ਮਿਸਤਰੀਆਂ ਨਾਲ ਵੀ ਕੰਮ ਕਰਿਆ ਇਹਨੇ ਕਾਫੀ, ਪਰ ਇਹਨੂੰ ਚੰਗਾ ਨਾ ਲੱਗਿਆ, ਚਾਰ ਸਾਲਾਂ ਭਰਤੀ ਹੋ ਗਿਆ ਵਿਚਾਰਾ।
ਇਹਨਾਂ ਦਾ ਮਤਲਬ ਹੋਰ ਵੀ ਹੋਣਗੇ ਚਾਰ ਸਾਲੇ ਦੇ ਵਿੱਚ, ਇਹ ਤਾਂ ਬੜਾ।
ਚਾਰ ਸਾਲ ਹੈਗੇ ਜੀ, ਸਾਡੇ ਤਿੰਨ ਮੁੰਡੇ ਇਕੱਠੇ ਭਰਤੀ ਹੋਏ ਸੀਗੇ ਇੱਕ ਦਿਨ ਹੀ।
ਇਹਨਾਂ ਨੂੰ ਫਿਰ ਤਾਂ ਸੈਂਟਰ ਵੱਲੋਂ ਕੋਈ ਬਹੁਤ ਜ਼ਿਆਦਾ ਮਦਦ ਵੀ ਨਹੀਂ ਆਉਂਦੀ ਇਹਨਾਂ ਨੂੰ ਤਾਂ ਕੋਈ।
ਮਦਦ ਤਾਂ ਜੀ ਸੈਂਟਰ ਦਾ ਤੁਹਾਨੂੰ ਪਤਾ ਨਹੀਂ, Punjab ਸਰਕਾਰ ਦੀ ਆਸ ਆ ਵੱਡੀ ਵੀ ਕਰੂਗੀ ਜ਼ਰੂਰ ਕੁਛ ਕੱਲ੍ਹ ਨੂੰ, ਕਿਉਂਕਿ ਮੁੱਖ ਮੰਤਰੀ ਸਾਹਿਬ ਕੱਲ੍ਹ ਨੂੰ ਆ ਰਹੇ ਨੇ ਉਹਦੇ।
ਕੀ ਆਸ ਕਰ ਕੀ ਮਤਲਬ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ ਇਹ ਪਰਿਵਾਰਾਂ ਬਾਰੇ, ਜਿੱਦਾਂ ਇਹ ਗਰੀਬ ਪਰਿਵਾਰ,
ਅਸੀਂ ਤਾਂ ਜੀ ਇਹੀ ਸਰਕਾਰ ਨੂੰ ਅਪੀਲ ਕਰਨੀ ਆ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਕਰਨੀ ਆ ਵੀ ਬੇਟੀ ਇਹਨਾਂ ਦੇ ਚਾਰ ਬੇਟੀਆਂ ਵਿਆਹੀਆਂ ਨੇ, ਦੋ ਵਿਆਹੁਣੋਂ ਰਹਿੰਦੀਆਂ ਨੇ, ਵੀ ਜਿਹੜੀ ਛੋਟੀ ਬੇਟੀ ਆ ਬੀ ਏ ਕਰ ਰਹੀ ਆ, ਵੀ ਉਹਨੂੰ ਤਾਂ ਨੌਕਰੀ ਜ਼ਰੂਰ ਦਿੱਤੀ ਜਾਵੇ, ਉਹਨਾਂ ਦੇ ਮਾਂ ਬਾਪ ਦੇ ਬੁਢੇਪੇ ਬਾਰੇ ਸੋਚਿਆ ਜਾਵੇ। ਬਸ ਸਾਡੀ ਤਾਂ ਇਹੀ ਅਪੀਲ ਆ।
ਜਿਹੜੀ ਇਹਦੀ ਸ਼ਹਾਦਤ ਹਮੇਸ਼ਾ ਲਈ ਜਿਉਂਦੀ ਰਹਿ ਸਕੇ ਪਿੰਡ 'ਚ, ਉਹ ਕਿਹੋ ਜਿਹੀ ਯਾਦਗਾਰ ਬਣਾਉਣੀ ਚਾਹੁੰਦੇ ਹੋ?
ਕੋਈ ਇੱਦਾਂ ਦੀ ਵੀ ਯਾਦਗਾਰ ਬਾਰੇ?
ਯਾਦਗਾਰ ਤਾਂ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਊਂ ਕੁਦਰਤੀ ਮਰ ਜਾਂਦਾ ਉਹਦਾ ਤਾਂ ਨਾਂ ਨਹੀਂ ਚੱਲਦਾ। ਹੋ ਸਕਦਾ ਗੋਲਡੀ ਜਿਹੜਾ ਸੁਰਿੰਦਰ ਸਿੰਘ ਗੋਲਡੀ ਆ ਮਲਾਉਦ ਸਕੂਲ 'ਚ ਸਾਡੇ ਕੋਈ ਨਾਂ 'ਤੇ, ਇਹਦੇ ਨਾਂ 'ਤੇ ਸਾਡੇ ਪਿੰਡ 'ਚ ਕੋਈ ਸਕੂਲ ਚੱਲੇ ਜਾਂ ਕੋਈ ਸਟੇਡੀਅਮ ਇਹਦੇ ਨਾਂ 'ਤੇ ਬਣੇ। ਸਾਨੂੰ ਤਾਂ ਇਹ ਵੱਡੀ ਆਸ ਆ ਸਰਕਾਰ 'ਤੇ ਵੀ ਹੋਣਾ ਚਾਹੀਦਾ ਇਹ।
ਜਿਹੜੀ ਇਹ ਚਾਰ ਸਾਲਾ ਸਕੀਮ ਹੈ, ਤੁਸੀਂ ਕੀ ਠੀਕ ਸਮਝਦੇ ਇਹਨੂੰ ਵੀ ਜਾਂ ਬੇਕਾਰ ਆ?
ਨਹੀਂ ਜੀ, ਇਹ ਕੋਈ ਠੀਕ ਨਹੀਂ ਹੈਗੀ। ਚਾਰ ਸਾਲੀ ਕਾਹਦੀ ਸਕੀਮ ਆ ਜੀ, ਇਹ ਬੇਕਾਰ ਸਕੀਮ ਆ।
ਇਹਦਾ ਮੌਤ ਆ ਲੋਕਾਂ ਦੇ।
ਹਾਂ, ਇਹ ਕੋਈ ਚਾਰ ਸਾਲੀ ਕਾਹਦੀ ਆ ਜੀ, ਕੋਈ ਪੈਨਸ਼ਨ ਨਹੀਂ। ਚਾਰ ਸਾਲੀ ਤੋਂ ਬਾਅਦ ਵੀ ਪੈਨਸ਼ਨ ਬੰਦੇ ਨੂੰ ਮਿਲਦੀ ਹੋਵੇ, ਉਹ ਕੁਛ ਬੰਦੇ ਨੂੰ ਉਮਰ ਲਈ ਬਣ ਤਾਂ ਸਕਦਾ, ਪਰ ਇਹਦੇ ਲਈ ਹੈ ਕੁਛ ਨਹੀਂ ਗਾ ਮੂਹਰੇ।
ਇਹਨੂੰ ਮਤਲਬ ਰੈਗੂਲਰ ਭਰਤੀ 'ਚ ਜਾਣ
ਰੈਗੂਲਰ ਭਰਤੀ ਚਾਹੀਦੀ ਹੈ ਸਰਕਾਰ ਨੂੰ। ਅਸੀਂ ਤਾਂ ਬੇਨਤੀ ਕਰਦੇ ਹਾਂ ਬਈ ਅੱਜ ਤੱਕ ਹੋਇਆ ਨਹੀਂ, ਸਿਰਫ ਇਹ ਆਪਣੇ ਭਾਰਤ ਪਤਾ ਨਹੀਂ ਚਾਈਨਾ ਦੀ ਰਾਏ ਲੈ ਕੇ ਭਾਰਤ ਨੇ ਕਰਤਾ, ਪਰ ਉਹ ਬਾਹਰ ਤਾਂ ਹੈ ਨਹੀਂ ਹੋਰ ਕਿਤੇ, ਕਿਉਂਕਿ ਉਹੀ ਭਰਤੀ ਹੋ ਕੇ ਅਠਵੰਜਾ ਸਾਲ ਦੀ ਆਉਂਦੇ ਨੇ ਰਿਟਾਇਰਮੈਂਟ ਹੀ ਤੇ। ਪਰ ਇੱਥੇ ਆਪਣੇ ਚੱਕਦੀ ਹਿੰਦੁਸਤਾਨ ਜਿਵੇਂ ਪ੍ਰਾਈਵੇਟ ਹੀ ਕੰਮ ਕਰਨਾ ਚਾਹੁੰਦੀ ਹੁੰਦੀ ਹੈ ਸਰਕਾਰ ਕੋਈ।
ਦੁਬਾਰਾ ਬਹਾਲ ਹੋਣੀ ਚਾਹੀਦੀ ਹੈ।
ਬਹਾਲ ਹੋਣੀ ਚਾਹੀਦੀ ਹੈ ਜ਼ਰੂਰੀ। ਚਾਰ ਸਾਲੀ ਤਾਂ ਭਰਤੀ ਨਹੀਂ ਮੰਨਿਆ ਜਾਂਦਾ, ਅਸੀਂ ਤਾਂ ਕਹਿੰਦੇ ਬਹਾਲ ਹੋਵੇ। ਪਹਿਲੀ ਗੱਲ ਤਾਂ ਇਹ ਆ, ਜਿਹੜੇ ਮਾਮਾ ਦੇ ਪੁੱਤ ਹੁਣ ਅੱਜ ਇਹ ਮਤਲਬ ਅੱਜ ਇਹ ਬੱਚਾ ਚੜ੍ਹਾਈ ਕਰ ਗਿਆ, ਇਹਨੂੰ ਗੌਰਮੈਂਟ ਨੇ ਕੁਛ, ਸਰਕਾਰ ਇਹਦੀ ਨੇ, ਮੋਦੀ ਸਰਕਾਰ ਨੇ ਦੇਣਾ ਕੁਛ ਨਹੀਂ, ਇਹਦੀ ਵਿਚਾਰੇ ਦੀ ਮਗਰਲਿਆਂ ਦੀ ਕੀ ਜ਼ਿੰਦਗੀ ਰਹਿ ਗਈ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਤਾਂ ਬਹਾਲ ਹੋਵੇ ਇਹ, ਇੱਕ ਇਹਦਾ ਪਿੰਡ 'ਚ ਕੋਈ ਬਹੁਤ ਵਧੀਆ ਇਹਦੇ ਨਾਂ 'ਤੇ, ਚਾਹੇ ਸਕੂਲ ਨਾਂ 'ਤੇ ਹੋਵੇ, ਯਾਦਗਾਰ ਉਹ ਚਾਹੀਦਾ ਜਿਹੜਾ ਸਾਰੀ ਉਮਰ ਹੀ ਬੰਦਾ ਇਹ ਜਾਣੀ ਯਾਦਾਸ਼ਤ ਰਹੇ, ਕਿਉਂਕਿ ਸ਼ਹੀਦੀ ਆ।
ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਹਰਜੀਤ ਸਿੰਘ ਹੈ, ਮੇਰਾ ਪਿੰਡ ਰਾਮਗੜ੍ਹ ਸਰਦਾਰਾ।
ਜੋ ਅਜੇ ਦੀ ਡੈਥ ਹੋਈ ਹੈ, ਉਹਨਾਂ ਦਾ ਕੀ ਪੂਰਾ ਨਾਮ ਸੀ, ਕਿੰਨੇ ਪੜ੍ਹੇ ਸੀ, ਤੁਸੀਂ ਉਹਦੇ ਨਾਲ ਪੜ੍ਹਦੇ,
ਉਹਨਾਂ ਦਾ ਅਜੇ ਕੁਮਾਰ ਨਾਮ ਸੀਗਾ ਜੀ। ਮੈਂ ਉਹਨਾਂ ਨਾਲ ਟ੍ਰੇਨਿੰਗ ਕਰਦਾ ਸੀਗਾ। ਮੇਰੇ ਨਾਲ ਰੋਜ਼ ਰੋਜ਼ਾਨਾ ਭਰਤੀ ਦੇ ਲਈ ਟ੍ਰੇਨਿੰਗ ਕਰਦੇ ਸੀਗੇ ਅਸੀਂ, ਰਨਿੰਗ ਕਰਨ ਜਾਂਦੇ ਸੁਬਾਹ ਸ਼ਾਮ।
ਕਿੱਦਾਂ ਦਾ ਸੀ ਉਹਦਾ ਵਤੀਰਾ, ਕਿਹੋ ਜਿਹਾ ਸੀ?
ਬਹੁਤ ਵਧੀਆ ਵਤੀਰਾ ਸੀਗਾ ਉਹਦਾ ਅਤੇ ਜਦੋਂ ਛੁੱਟੀ ਟਾਈਮ ਆਇਆ, ਪਹਿਲੀ ਛੁੱਟੀ ਆਇਆ ਤਾਂ ਮੇਰੇ ਨਾਲ ਹੀ ਰਿਹਾ ਵਾ, ਨਾਲ ਹੀ ਘੁੰਮਦਾ ਰਿਹਾ ਵਾ।
ਤੁਸੀਂ ਵੀ ਟਰਾਈ ਕੀਤੀ, ਤੁਸੀਂ ਨਹੀਂ ਭਰਤੀ ਹੋਏ?
ਅਸੀਂ ਭਰਤੀ ਕੀਤੀ ਆ ਅਤੇ ਮੈਨੂੰ ਤਾਂ ਬਹੁਤ ਜ਼ੋਰ ਲਾਇਆ ਉਹਨੇ ਮੈਨੂੰ, ਪਰ ਮੈਂ ਰੇਸ 'ਚੋਂ ਰਹਿ ਗਿਆ ਸੀਗਾ।
ਉਹਦਾ ਕਿੱਦਾਂ ਦਾ ਸੀ ਜਦੋਂ ਪਿੰਡ 'ਚ ਤੁਹਾਡੇ ਨਾਲ, ਮਤਲਬ ਕਿੱਦਾਂ ਦਾ ਖੇਡਣ ਦਾ, ਪੜ੍ਹਨ ਦਾ ਜਾਂ ਇਕੱਠੇ ਪੜ੍ਹ,
ਬਹੁਤ ਬਹੁਤ ਹਸਮੁਖ ਸੁਭਾਅ ਸੀ ਉਹਦਾ ਅਤੇ ਜੋ ਨਾਲ ਸੀਗੇ ਸਾਡੇ ਰੋਜ਼ਾਨਾ ਉਹਨੇ ਸਾਨੂੰ, ਅਸੀਂ ਆਪ ਨਹੀਂ ਆਉਂਦੇ ਸੀ, ਉਹ ਸਾਨੂੰ ਲੈ ਕੇ ਜਾਂਦਾ ਸੀਗਾ ਰਨਿੰਗ ਕਰਨ ਵਾਸਤੇ। ਮੇਰੇ ਕੋਲ ਗੌਰਮੈਂਟ ਕਾਲਜ ਦੇ ਨਾਲ ਜਿਹੜਾ ਗਰਾਊਂਡ ਹੈ, ਉੱਥੇ ਵੀ ਜਾਂਦੇ ਰਹੇ ਹਾਂ ਅਸੀਂ, ਇਕੱਠੇ ਟ੍ਰੇਨਿੰਗ ਕਰਦੇ ਰਹੇ ਹਾਂ।
ਕਿੱਦਾਂ ਦਾ ਸੀ ਉਹ ਖੇਡਾਂ 'ਚ, ਪੜ੍ਹਨ 'ਚ ਕਿੱਦਾਂ ਦਾ ਸੀ?
ਬਹੁਤ ਵਧੀਆ ਸੀਗਾ, ਬਹੁਤ ਵਧੀਆ ਟ੍ਰੇਨਿੰਗ ਸੀਗੀ, ਬਹੁਤ ਵਧੀਆ ਭੱਜਦਾ ਸੀਗਾ ਅਤੇ ਹਸਮੁਖ ਸੁਭਾਅ ਦਾ ਸੀਗਾ।
ਹੁਣ ਕਿੰਨਾ ਪੜ੍ਹਿਆ ਹੋਇਆ ਸੀ, ਕਦੋਂ ਤੱਕ ਤੁਸੀਂ ਪੜ੍ਹੇ ਨੇ?
ਉਹ ਪਲੱਸ ਟੂ ਤੱਕ ਪੜ੍ਹਿਆ, ਮੈਂ ਉਹਦੇ ਨਾਲ ਨਹੀਂ ਪੜ੍ਹਿਆ, ਮੈਂ ਉਹ ਤੋਂ ਪਿੱਛੇ ਸੀਗਾ, ਜੂਨੀਅਰ ਸੀ ਉਹਦਾ ਮੈਂ।
ਹੁਣ ਉਹ ਜਦੋਂ ਭਰਤੀ ਹੋਇਆ ਉਸ ਤੋਂ ਬਾਅਦ ਕਦੇ ਤੁਹਾਡੇ ਨਾਲ ਫੋਨ 'ਤੇ ਗੱਲਾਂ ਹੋਈਆਂ ਲਾਸਟ ਕਦੋਂ?
ਫੋਨ 'ਤੇ ਗੱਲਾਂ ਹੋਈਆਂ ਅਤੇ ਜਦੋਂ ਭਰਤੀ ਤੋਂ ਬਾਅਦ ਮਿਲਦਾ ਵੀ ਰਿਹਾ ਆ ਕੇ, ਨਾਲ ਰਿਹਾ ਵਾ, ਅਤੇ ਗਰਮੀ ਦਾ ਟਾਈਮ ਸੀਗਾ ਅਤੇ ਕੋਈ ਨਹੀਂ ਹੁੰਦਾ ਸੀਗਾ ਅਤੇ ਮੈਂ ਘਰੇ ਵਿਹਲਾ ਹੁੰਦਾ ਸੀ ਅਤੇ ਨਾਲ ਹੁੰਦਾ ਸੀ ਮੇਰੇ। ਅਸੀਂ ਘੁੰਮਦੇ ਰਹੇ ਹਾਂ ਇਕੱਠੇ, ਜਾਂਦੇ ਰਹੇ ਹਾਂ ਕਿਤੇ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਸਰਕਾਰੀ ਸਕੂਲ, ਸਰਕਾਰੀ ਹਾਈ ਸਕੂਲ ਰਾਮਗੜ੍ਹ ਸਰਦਾਰਾਂ।
ਕਿੰਨਾ ਕਿੰਨਾ ਪੜ੍ਹਿਆ, ਕਿੱਥੋਂ ਕਿੱਥੋਂ ਤੱਕ ਪੜ੍ਹਿਆ?
ਉਹ ਦਸਵੀਂ ਤੱਕ ਸਰਕਾਰੀ ਸਕੂਲ ਰਾਮਗੜ੍ਹ ਸਰਦਾਰਾਂ ਸਾਡੇ ਪਿੰਡ ਦਾ ਸਕੂਲ ਹੈ ਅਤੇ ਉਸ ਤੋਂ ਬਾਅਦ ਨੱਥੂ ਮਾਜਰੇ ਸੀਨੀਅਰ ਸੈਕੰਡਰੀ ਸਕੂਲ ਔਰ ਨੱਥੂ ਮਾਜਰਾ।
ਪਿੰਡ 'ਚੋਂ ਹੋਰ ਕਿੰਨੇ ਕੁ ਮੁੰਡੇ ਆ ਅਹ ਜਿਹੜੇ ਹੈਗੇ ਆ ਫੌਜ ਦੇ ਵਿੱਚ?
ਫੌਜ ਦੇ ਵਿੱਚ ਕਾਫੀ ਮੁੰਡੇ ਨੇਗੇ ਅਤੇ ਜੋ ਉਹਦੇ ਨਾਲ ਸੀਗੇ ਉਹ ਸਾਡੇ 'ਚੋਂ ਇਕੱਲਾ ਹੀ ਹੋਇਆ ਸੀ, ਸਾਡੇ ਗਰੁੱਪ ਦੇ ਵਿੱਚ ਉਹ ਇਕੱਲਾ ਹੀ ਮੁੰਡਾ ਸੀ ਜਿਹੜਾ ਭਰਤੀ ਹੋਇਆ ਸੀਗਾ। ਅਤੇ ਉਹ
ਕੋਈ ਗੇਮ ਵੀ ਕਰਦਾ ਸੀ?
ਹਾਂਜੀ, ਵਾਲੀਬਾਲ ਖੇਡਦਾ ਸੀਗਾ, ਕਬੱਡੀ ਖੇਡਦਾ ਸੀਗਾ।
ਕਿੰਨਾ ਕੁ ਮਿਸ ਕਰਦੇ ਹੁਣ ਆਹ ਹਾਸ
ਬਹੁਤ ਜ਼ਿਆਦਾ ਮਿਸ ਕਰਦੇ ਆ ਜੀ ਉਹਨੂੰ।
ਕਿੱਦਾਂ ਲੱਗਿਆ ਹਾਦਸੇ ਤੋਂ ਬਾਅਦ, ਕਿਵੇਂ ਪਤਾ ਲੱਗਿਆ, ਕਿੱਦਾਂ ਦਾ ਰਿਐਕਸ਼ਨ ਸੀ ਸਾਰੇ ਪਿੰਡ ਦੇ, ਕੋਈ ਕਲੱਬ ਹੋਣਾ?
ਸਾਰੇ ਪਿੰਡ ਦਿਆਂ ਦੇ ਆ, ਸਾਰੇ ਪਿੰਡ ਦਾ ਤੁਸੀਂ ਦੇਖ ਸਕਦੇ ਹੋ, ਸਾਰੇ ਪਿੰਡ ਇੱਥੇ ਇਕੱਠਾ ਹੋਇਆ ਵਾ।
ਕੀ ਆਸ ਕਰਦੇ ਹੋ ਉਹਨਾਂ ਨੂੰ, ਮਤਲਬ ਮਤਲਬ ਡੈਥ ਹੋ ਗਈ ਉੱਥੇ, ਸਰਕਾਰ ਨੂੰ ਕੋਈ ਉਹਦੀ ਮਦਦ ਲਈ ਕੀ ਕ-
ਸਾ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ, ਸਾਡੇ ਪਿੰਡ ਦਾ ਗਰਾਊਂਡ ਬਣਨਾ ਚਾਹੀਦਾ, ਜੋ ਕਿ ਅਸੀਂ ਆਪ ਖੁਦ ਰਨਿੰਗ ਕਰਨ ਵਾਸਤੇ ਆਪਦਾ ਗਰਾਊਂਡ ਆਪ ਬਣਾਇਆ ਸੀ, ਉੱਥੇ ਰਨਿੰਗ ਕਰਦੇ ਸੀਗੇ।
ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਸੀ?
ਮੇਰਾ ਪਿੰਡ ਰਾਮਗੜ੍ਹ ਸਰਦਾਰਾਂ, ਨਾਮ ਮੇਰਾ ਚਰਨਜੀਤ ਸਿੰਘ।
ਕੌਣ ਸੀ ਬੱਚਾ ਜਿਹਦੇ ਸ਼ਹੀਦ ਹੋਇਆ, ਕੀ ਨਾਮ ਸੀ ਉਹਦਾ?
ਅਜੇ ਸਿੰਘ।
ਕੀ ਲੱਗਦਾ ਜੀ ਤੁਹਾਡਾ?
ਬੇਟਾ ਮੇਰਾ।
ਕਿੰਨਾ ਪੜ੍ਹਿਆ ਹੋਇਆ ਸੀ?
Plus two.
ਕਿੱਦਾਂ ਦੀ ਫੈਮਿਲੀ ਹੈ, ਕਿੱਦਾਂ ਤੁਸੀਂ ਅਹ, ਕਿੰਨੀ ਆਰਥਿਕ ਹਾਲਤ ਕਿਹੋ ਜਿਹੀ ਹੈ, ਕਿੱਦਾਂ ਪਾਲਿਆ ਵਾ?
ਆਰਥਿਕ ਹਾਲਤ ਤਾਂ ਸਾਡੇ ਗਰੀਬੀ ਆ, ਬਸ ਦਿਹਾੜੀ ਦੱਪਾ। ਉਹਦੀ ਮਾਤਾ ਵੀ ਵਿਚਾਰੀ ਘਰਾਂ ਦੇ ਪੋਚੇ ਪਾਚੇ ਲਾ ਕੇ ਜਿੱਦਾਂ ਰੋਟੀ ਰਾਟੀ ਦਾ ਗੁਜ਼ਾਰਾ ਕਰ ਕਰਦੇ ਆ ਗੁਜ਼ਾਰਾ। ਬੇਟੀਆਂ ਪਹਿਲਾਂ ਵਿਆਹੀਆਂ ਵਿਚਾਰੀਆਂ, ਫੈਕਟਰੀ ਫੂਕਟਰੀ 'ਚ ਕੰਮ 'ਤੇ ਲੱਗੀਆਂ ਰਹੀਆਂ ਨੇ, ਥੋੜ੍ਹਾ ਥੋੜ੍ਹਾ ਪੈਸਾ ਜਮ੍ਹਾਂ ਕਰਕੇ ਉਹ ਕਰਜ਼ੇ ਕੁਰਜ਼ੇ ਚੱਕ ਕੇ ਵਿਆਹੀਆਂ ਚਾਰ ਬੇਟੀਆਂ। ਇੱਕ ਬੀ ਏ ਕਲਾਸ ਰਾੜਾ ਸਾਹਿਬ ਪੜ੍ਹਦੀ ਆ, ਇੱਕ ਪਟਨੋਂ ਪੜ੍ਹੀ ਆ, ਘਰ ਦਾ ਘਰੇਲੂ ਕੰਮ ਕਰ ਲੈਂਦੀ ਆ। ਉਹਦੀ ਮਾਤਾ ਚਲੇ ਜਾਂਦੀ ਆ, ਮਾੜਾ ਮੋਟਾ ਝਾੜੂ ਪੋਚਾ ਘਰਾਂ ਘੁਰਾਂ ਦਾ, ਜਿੱਦਾਂ ਰੋਟੀ ਰਾਟੀ ਪਕਾਉਣੀ ਕਿਸੇ ਵਿਆਹ ਸ਼ਾਦੀ 'ਚ।
ਇਹ ਕਿੰਨੀਆਂ ਕੁੜੀਆਂ ਤੋਂ ਵੱਡਾ ਸੀ ਜੀ? ਕਿੰਨ- ਕਿੰਨੇ ਬੱਚੇ ਟੋਟਲ, ਕਿਹੜੀ ਪੋਜੀਸ਼ਨ ਸੀ ਇਹਦੀ, ਕਿੰਨੇ ਨੰਬਰ 'ਤੇ ਸੀ ਇਹ?
ਪੰਜ ਕੁੜੀਆਂ ਤੋਂ ਛੋਟਾ ਸੀ, ਇਹਦੇ ਇੱਕ ਛੋਟੀ ਹੋਰ ਬੇਟੀ ਸੀ।
ਕਿਹੋ ਜਿਹੀ ਆਰਥਿਕ ਹਾਲਤ, ਕਿੱਦਾਂ ਪਾਲਿਆ ਤੁਸੀਂ, ਕੀ ਸੋਚ ਕੇ ਭਰਤੀ ਕਰਾਇਆ ਸੀ?
ਹੌਲੀ ਹੌਲੀ ਅਸੀਂ ਬਸ ਬਚਪਨ ਦੇ ਵਿੱਚ ਪਾਲਿਆ ਪੂਲਿਆ, ਪੜ੍ਹਾਇਆ ਲਿਖਾਇਆ, ਮਿਹਨਤ ਮਜ਼ਦੂਰੀ ਕਰਕੇ। ਇਹਦੀ ਮਾਂ ਨੇ ਵੀ ਬਹੁਤ।
ਅਜੇ ਅਜੇ ਸਿੰਘ।
ਅਜੇ ਸਿੰਘ ਆ।
ਹਾਂਜੀ ਹਾਂਜੀ ਪੜ੍ਹਾਇਆ ਲਿਖਾਇਆ, ਜਵਾਨ ਹੋ ਗਿਆ, ਚਲੋ ਪਲੱਸ ਟੂ ਕਰਕੇ ਫਿਰ ਮਿਹਨਤ ਕਰੀ, ਦਿਹਾੜੀ ਦੱਪਾ ਕਰਦਾ ਰਿਹਾ, ਮਿਸਤਰੀਆਂ ਨਾਲ ਕਰਿਆ, ਰੰਗ ਰੁੰਗ ਦਾ ਕੰਮ ਕੁਮ ਕਰਦਾ, ਘਰਾਂ ਘੁਰਾਂ ਦਾ ਕਰਦਾ ਰਿਹਾ ਵਿਚਾਰਾ। ਹੌਲੀ ਹੌਲੀ ਫਿਰ ਇੱਧਰ ਨੂੰ ਇਹਦੇ ਕਦਮ ਚੱਕ ਲਏ। ਹਾਂਜੀ, ਇੱਧਰ ਨੂੰ ਕਦਮ ਚੱਕ ਲਏ, ਕਹਿੰਦਾ ਮੈਂ ਆਰਮੀ 'ਚ ਜਾਣਾ ਡੈਡੀ।
ਹੂੰ।
ਕੋਈ ਬਾਤ ਨਹੀਂ, ਮੈਂ ਕਿਹਾ ਚਲੇ ਜਾ, ਚੰਗਾ ਹੀ ਆ, ਨੌਕਰੀ ਮਿਲ ਜੂ ਤੈਨੂੰ, ਸਾਡੀ ਤਾਂ ਜ਼ਿੰਦਗੀ ਲੰਘ ਗਈ, ਤੇਰਾ ਕੋਈ ਮਾੜਾ ਮੋਟਾ ਸੁਧਾਰ ਹੋ ਜੂਗਾ, ਘਰ ਦਾ ਸੁਧਾਰ ਹੋ ਜੂਗਾ, ਤੇਰਾ ਸਮਾਂ ਚੰਗਾ ਲੰਘ ਜੂਗਾ।
ਜੀ। ਜੀ।
ਹਾਂਜੀ, ਸਾਡੇ ਬੁੱਢਿਆਂ ਦਾ ਕੀ ਹੈ।
ਜੀ। ਜੀ।
ਬਸ ਕਈ ਵਾਰੀ ਪੇਪਰ ਕੈਂਸਲ ਹੋ ਗਏ, ਲੀਕ ਹੋ ਗਏ ਅਤੇ ਲੋਕਡਾਊਨ ਦੇ ਵਿੱਚ ਰਿਹਾ। ਇਹਨੇ ਹਿੰਮਤ ਨਹੀਂ ਮਾਰੀ, ਜਿੰਨਾ ਜ਼ੋਰ ਲੱਗਿਆ ਪ੍ਰੈਕਟਿਸ, ਰਨਿੰਗ ਸਭ ਕੁਛ ਕਰਦਾ ਰਿਹਾ। ਗਰਾਊਂਡਾਂ ਦੇ ਵਿੱਚ ਜਾਣਾ ਰਾਤਾਂ ਨੂੰ, ਦਿਨੇ ਵੀ ਦੌੜ ਭੱਜ, ਅਕੈਡਮੀ ਪਟਿਆਲਾ 'ਚ ਜਾਣਾ, ਬਹੁਤ ਖਰਚਾ ਹੋਇਆ ਪਟਿਆਲਾ। ਇੱਕ ਦੋ ਦਿਨ ਰਹਿੰਦਾ ਸੀ, ਰਾਤ ਨੂੰ ਜਦੇ ਭੱਜ ਜਾਂਦਾ ਸੀ। ਮੈਂ ਉੱਥੇ ਉਹਨਾਂ ਨੇ ਰਿਸਪੈਕਟ ਬਹੁਤ ਕਰੀ ਆ ਪਟਿਆਲੇ ਵਾਲੇ, ਸਾਡੇ ਦੇ ਘਰਾਂ ਦੇ ਲਾਗੇ ਭਾਣਜੇ ਲੱਗਦੇ ਆ ਅਕੈਡਮੀ ਵਾਲੇ ਮੁੰਡੇ, ਵਧੀਆ ਉਹਨਾਂ ਨੇ ਪੜ੍ਹਾਇਆ ਲਿਖਾਇਆ, ਉਹਨੂੰ ਕਾਬਲ ਬਣਾਇਆ। ਪੇਪਰ
ਕਿੱਦਾਂ ਕੀ ਸੋਚਿਆ ਸੀ ਜਦੋਂ ਫੌਜ 'ਚ ਭਰਤੀ ਹੋਇਆ, ਕੀ ਸੋਚਿਆ ਸੀ ਵੀ ਮੇਰੀ ਆਰਥਿਕ ਹਾਲਤ ਸੁਧਰੂਗੀ, ਕੀ ਸੋਚ
ਹਾਂਜੀ ਸੁਧਰੂ ਗਈ, ਮੇਰੀ ਵੀ ਸੁਧਰ ਜਾਣੀ। ਮੈਂ ਕਿਹਾ ਚੱਲ ਬੇਟਾ ਕੰਮ ਕੁੰਮ ਲੱਗ ਜੂ, ਵਧੀਆ ਆ, ਸਰਕਾਰੀ ਨੌਕਰੀ ਮਿਲ ਗਈ ਆ। ਜੋ ਉਹਦਾ ਰਿਜ਼ਲਟ ਆਇਆ, ਕਹਿੰਦਾ ਡੈਡੀ ਮੈਂ ਪਾਸ ਹੋ ਗਿਆ ਪੇਪਰ। ਮੈਂ ਕਿਹਾ ਠੀਕ ਆ ਬੇਟਾ, ਚੰਗਾ ਹੀ ਆ। ਮੇਰੇ ਦੋਤੇ ਆ, ਦੋਤੇ ਆਏ ਛੋਟੇ ਛੋਟੇ, ਮੈਂ ਕਿਹਾ ਤੁਹਾਡਾ ਮਾਮਾ ਫੌਜੀ ਬਣ ਗਿਆ, ਨਾਲੇ ਅੱਥਰੂ ਵੀ ਆ ਗਏ ਕਿਉਂਕਿ ਖੁਸ਼ੀ ਦੇ ਵੀ ਆ ਗਏ। ਮੈਂ ਕਿਹਾ ਫੌਜੀ ਬਣ ਗਿਆ, ਹੁਣ ਘਬਰਾਓ ਨਾ, ਚਲੋ ਤੁਹਾਨੂੰ ਵੀ ਦੇਖੂਗਾ। ਮੇਰੀਆਂ ਗਰੀਬ ਬੇਟੀਆਂ ਵੀ ਬੈਠੀਆਂ, ਕੁਛ ਮਾੜਾ ਮੋਟਾ ਚੱਲਦੀਆਂ ਬੁਰਜੀਆਂ ਵੀ ਬਾਹਰ ਬੂਰ ਦੋ ਕੁ ਗਏ, ਦੋ ਕੁ ਵਿਚਾਰੇ, ਇੱਕ ਦੋ ਗਰੀਬ ਵੀ ਆ, ਇੱਕ ਛੋਟੀ ਗਰੀਬ ਵੀ ਆ ਵਿਚਾਰੀ, ਦੋ ਤਿੰਨ ਜਵਾਈ, ਚੱਲ ਠੀਕ ਆ। ਇਹ ਤਾਂ ਆ, ਹੁਣ ਕੀ ਕਰ ਸਕਦੇ ਹਾਂ,
ਹੁਣ ਕਿੱਥੇ ਖੜ੍ਹ ਗਏ, ਕੀ ਕੀ ਸੋਚਿਆ ਸੀ, ਕਿੱਦਾਂ ਦਾ ਮਤਲਬ ਅੱਜ ਕਿੱਥੇ ਖੜ੍ਹੇ ਹੋ, ਐਡੀ ਕਿੱਡਾ ਵੱਡਾ ਲੋਸ ਹੈ।
ਕੀ ਕਰ ਸਕਦੇ ਹਾਂ ਹੁਣ ਉਹਦੇ ਭਾਣੇ ਨੂੰ, ਹੁਣ ਉਹਦੇ ਭਾਣੇ ਨੂੰ ਮੰਨ ਕੇ ਬੈਠ ਗਏ ਹਾਂ, ਦਿਲ 'ਤੇ ਪੱਥਰ ਧਰ ਕੇ ਬੈਠੇ ਹਾਂ। ਹਾਂ, ਕਿੰਨਾ ਮੇਲਾ ਲਾ ਕੇ ਚਲਿਆ ਗਿਆ ਆਲੇ ਦੁਆਲੇ ਹੈਂ। ਮੇਰੇ ਮੂੰਹ ਨੂੰ ਜਾਂ ਮੇਰੇ ਬੱਚੇ ਜਿਹੜਾ ਸ਼ਹੀਦ ਹੋਇਆ ਉਹਦੇ ਮੂੰਹ ਨੂੰ ਸੰਗਤ ਸਾਰੇ ਪੀਸਲ ਜੋ ਵੀ ਆ ਮੇਰੇ ਨਾਲ ਦੁੱਖ ਸਾਂਝਾ ਕਰਨਾ ਹੈ, welcome. ਹਾਂਜੀ, ਬਹੁਤ ਬਣੀ ਸੀ ਬੇਟਾ, ਬਹੁਤ ਕਾਬਲ ਸੀ, ਲਾਇਕ ਬੇਟਾ ਸੀ, ਕੋਈ ਨਸ਼ਾ ਨਹੀਂ, ਕੋਈ ਬੀੜੀ ਨਾ ਸਿਗਰਟ, ਕੁਛ ਨਾ, ਆਦੀ ਨਹੀਂ ਸੀ ਕਿ ਟੱਚ। ਮੈਨੂੰ ਹਾਲੇ ਕਹਿਣਾ ਆਇਆ ਸੀ ਨਾ ਰੋਟੀ ਕਰਕੇ, ਕਹਿੰਦਾ ਮੈਂ ਇੱਕ ਦੋ ਵਾਰੀ ਗਿਆ ਉੱਥੋਂ, ਕਹਿੰਦਾ ਮੈਂ ਤੈਨੂੰ ਡੈਡੀ ਰੰਮ ਰੁੰਮ ਲਿਆ ਦਿੰਦਾ, ਤੂੰ ਇੱਦਾਂ ਦੀ ਪਾਣੀ ਤਾਣੀ ਨਾ ਪੀਆ ਕਰ, ਚੰਗੀ ਨਹੀਂ ਗੋਲੀਆਂ ਵਾਲੀ ਕਹਿੰਦਾ।
ਇੱਕ ਮਹੀਨਾ ਕੁ ਰਿਹਾ ਸਾਡੇ ਕੋਲ, ਅਠਾਈ ਕੁ ਦਿਨ ਦੀ ਛੁੱਟੀ ਟ੍ਰੇਨਿੰਗ ਤੋਂ ਬਾਅਦ ਫਿਰ ਚਲਾ ਗਿਆ। ਹੁਣ ਫੋਨ ਆ ਜਾਂਦਾ ਹੈ ਸੁਬਾਹ ਸ਼ਾਮ, ਕਈ ਵਾਰੀ ਫੋਨ ਕਰਨਾ, ਡੈਡੀ ਕਿੱਦਾਂ, ਮੰਮੀ ਕਿੱਥੇ ਆ? ਕਈ ਵਾਰੀ ਹੁਣੀ ਤਾਂ ਮੈਂ ਕਹਿਣਾ ਕਰ ਗੱਲ ਫਟਾਫਟ, ਮੈਂ ਮਾੜੀ ਗੱਲ ਕਰਦਾ ਸੀ ਕਿਉਂਕਿ ਮਾਂ ਨਾਲ ਵੱਧ ਥੋੜ੍ਹਾ ਜਿਹਾ ਤੇ ਤਾਲੁਕ ਹੁੰਦਾ ਬੱਚੇ ਦਾ, ਹੈ ਨਾ। ਫਿਰ ਮੈਂ ਕਿਹਾ ਮੰਮੀ ਅੰਦਰ ਹੀ ਕਰ ਲਾ ਗੱਲ, ਜੇ ਕਿਤੇ ਕੰਮ 'ਤੇ ਗਏ ਨੇ। ਮੈਂ ਕਹਿਣਾ ਬੇਟਾ ਸ਼ਾਮੀ ਆਊਗੀ, ਬਾਅਦ 'ਚ ਕਰ ਲਈ ਫੋਨ, ਸ਼ਾਮੀ ਆ ਗੱਲ ਕਰ ਲਈ ਸ਼ਾਮ ਨੂੰ। ਅੱਛਾ,
ਹੁਣ ਲਾਸਟ ਕਦੋਂ ਕਦੋਂ ਤੁਹਾਡੇ ਨਾਲ ਗੱਲ ਹੋਈ ਲਾਸਟ ਕਦੋਂ?
ਲਾਸਟ ਸਾਡੇ ਨਾਲ ਪਰਸੋਂ ਗੱਲ ਹੋਈ।
ਸਤਾਈ ਸਤਾਰਾਂ ਤਰੀਕ ਨੂੰ।
ਹੋਰ
ਹਾਂ, ਪਰਸੋਂ ਹੀ ਹੋਈ ਆ, ਕੱਲ੍ਹ ਤਾਂ ਫਿਰ ਮੈਨੂੰ ਇਨਫੋਰਮੇਸ਼ਨ ਉਹ ਮੇਰੇ ਨਾਲ ਵੀ ਰਾਜੀ ਖੁਸ਼ੀ ਦੀ ਗੱਲ ਹੋਈ, ਡੈਡੀ ਠੀਕ ਠਾਕ ਆ?
ਕੀ ਕੀ ਗੱਲ ਹੋਈ ਪਰਸੋਂ?
ਮੈਂ ਕਿਹਾ ਹਾਂਜੀ। ਕਹਿਣ ਉਦੋਂ ਹੀ ਮੈਂ ਕੀ ਕਰਦਾ, ਕਹਿੰਦਾ ਚਾਹ ਪਾਣੀ ਪੀ ਕੇ ਹਟਿਆ, ਕਹਿੰਦਾ ਛੁੱਟੀ ਆ, ਮੈਂ ਵਿਹਲੇ ਆ, ਕਹਿੰਦਾ ਮੌਜਾਂ ਆ ਇੱਥੇ, ਕੀ ਦਿੱਕਤ ਆ ਮੈਨੂੰ ਕੁਛ ਨਹੀਂ। ਮੈਂ ਕਿਹਾ ਤੁਸੀਂ ਮੰਮੀ ਨਾਲ ਗੱਲ ਕਰ ਲਓ।
ਹੁਣ ਫਿਰ ਇਹ ਜਿਹੜੀ
ਮੈਂ ਕਿਹਾ ਫਿਰ ਹੀ ਸਿਸਟਰ ਨੇ ਗੱਲ ਕਰੀ, ਭੈਣ ਨੇ, ਉਹ ਕਹਿੰਦੀ ਮੈਨੂੰ ਡੈਸ਼ ਡੁਸ਼ ਲੈ ਕੇ ਦੇ, ਮੇਰੀ ਖਰਾਬ ਹੋ ਗਈ, ਮੈਂ ਖਬਰਾਂ ਖੁਬਰਾਂ ਦੇਖਦੀ ਰਹਿੰਦੀ ਹਾਂ ਨਾ। ਅਤੇ ਉਹ ਕਹਿੰਦਾ ਚੱਲ ਠੀਕ ਆ, ਲੈ ਜਾਊਂਗਾ, ਮੈਂ ਆਊਂਗਾ ਜਦੋਂ ਸਭ ਕੁਛ ਲੈ ਦੂੰ ਤੁਹਾਨੂੰ, ਵੀ ਮੈਂ ਸਵੇਰੇ ਗੱਲ ਕਰੂੰਗਾ। ਬਸ ਅੱਜ ਸਵੇਰਾ ਆਇਆ, ਕੱਲ੍ਹ ਸਵੇਰਾ ਗੱਲ ਨਹੀਂ ਫਿਰ ਮੁੜ ਕੇ ਕਰੀ। ਸਵੇਰੇ ਕਹਿੰਦਾ ਕਰੂੰਗਾ, ਤੋਂ ਬਾਅਦ।
ਇਹ ਘਟਨਾ ਦਾ ਕਦੋਂ ਪਤਾ ਲੱਗਿਆ, ਕਦੋਂ ਕਿੱਦਾਂ ਕੰਟੈਕਟ ਕਿਹਨੇ ਕੀਤਾ, ਕਿੱਦਾਂ ਤੁਹਾਨੂੰ ਮਤਲਬ?
ਕੰਡਕਟ ਮੈਨੂੰ ਉੱਧਰੋਂ ਹੀ ਕਰਿਆ ਸੀ ਯੂਨਿਟ ਦੇ ਵਿੱਚੋਂ ਅਫਸਰਾਂ ਨੇ ਉਹਨਾਂ ਨੇ ਸਾਢੇ ਪੰਜ। ਉੱਧਰ ਮੇਰੀ ਵਾਈਫ ਸੀ, ਉੱਧਰ ਪਸ਼ੂ ਪਾ ਰੱਖਿਆ, ਮਾੜਾ ਮੋਟਾ ਮਿਹਨਤ ਮਜ਼ਦੂਰੀ ਕਰੀ ਦੀ ਆ, ਡੰਗਰਾਂ ਛੱਪਰ ਜਿਹਾ ਪਾਇਆ ਵੀ ਚੱਲ ਪਾਲ ਪੂਲ ਕੇ ਕੁਛ ਗੁਜ਼ਾਰਾ ਕਰਾਂ। ਮੇਰੀ ਬੇਟੀ ਦਾ ਫੋਨ ਆਇਆ ਸੀ ਉੱਧਰੋਂ, ਉਹਦਾ ਸੁਣਦੀ ਸੁਣਦੀ ਮੈਂ ਘਰ ਨੂੰ ਆ ਗਿਆ। ਇੱਥੇ ਆਹ ਟੁੱਟਾ ਭੱਜਾ ਸਾਡਾ ਘਰ ਆ। ਹਾਂਜੀ, ਮੈਂ ਫਿਰ ਪਾਣੀ ਲੈ ਕੇ ਚਲਿਆ ਗਰਮ, ਉੱਧਰ ਪਸ਼ੂ ਸੀ, ਝੋਟੀ ਮਾੜੀ ਮੋਟੀ ਸੂਣ ਵਾਲੀ ਆ। ਮੈਂ ਕਿਹਾ ਚੱਲ ਗੁਜ਼ਾਰਾ ਦੁੱਧ ਦਾ ਹੋ ਜੂ, ਬੱਚੇ ਪੀਣਗੇ। ਹਾਂਜੀ, ਚਲਿਆ ਗਿਆ ਅਤੇ ਜਾਨੂੰ ਮੈਨੂੰ ਕਹਿੰਦੀ ਕਿਹਨੂੰ ਆਇਆ ਸਰ ਦਾ ਫੋਨ? ਕਹਿੰਦਾ ਜੀ ਅਜੇ ਦੀ ਉਹਦੀ। ਹਾਂ, ਕਹਿੰਦੀ ਮੈਂ ਮੈਨੂੰ ਕਹਿੰਦੀ ਫੜੀ ਫੋਨ, ਅਜੇ ਦੇ ਸਰ ਦਾ ਫੋਨ ਆਇਆ, ਗੱਲ ਕਰ। ਮੈਂ ਕਿਹਾ ਕੀ ਹੋ ਗਿਆ ਯਾਰ? ਉਹਨੇ ਮੈਨੂੰ ਦੱਸਿਆ, ਕਹਿੰਦਾ ਅਜੇ ਸਿੰਘ ਦਾ ਡੈਡੀ ਬੋਲਦਾ, ਫਾਦਰ। ਮੈਂ ਕਿਹਾ ਹਾਂਜੀ ਸਰ ਜੀ। ਅਗਨੀਵੀਰ ਦਾ? ਮੈਂ ਕਿਹਾ ਹਾਂਜੀ। ਕਹਿੰਦਾ, ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਇੱਦਾਂ ਸਫੋਟ ਹੋ ਗਿਆ, ਦੋ ਤਿੰਨ ਜਵਾਨ ਸੀਗੇ ਡਿਊਟੀ 'ਤੇ ਜਾਂਦੇ, ਉਹਦਾ ਕਹਿੰਦਾ ਬੰਬ 'ਤੇ ਤਾਂ ਕੋਈ ਪੈਰ ਪੂਰ ਰੱਖ ਹੋ ਗਿਆ। ਮੈਂ ਕਿਹਾ ਮੈਨੂੰ ਬਚਾ ਨਹੀਂ ਸਕੇ ਤੁਸੀਂ, ਇੰਨੇ ਬੰਦੇ ਉੱਥੇ ਕੰਟਰੋਲ ਰੂਮ ਆ, ਸਾਰਾ ਕੁਛ ਆਫੀਸਰ। ਕਹਿੰਦਾ ਅਸੀਂ ਬਹੁਤ ਕਰੀ ਹਿੰਮਤ, ਕਹਿੰਦਾ ਨਹੀਂ ਕੰਟਰੋਲ ਨਹੀਂ ਕਰ ਪਾਏ ਇਹਨੂੰ, ਕਹਿੰਦਾ ਜ਼ਿਆਦਾ ਥੋੜ੍ਹਾ ਹੋ ਗਿਆ।
ਜ਼ਿਆਦਾ ਬਲਾਸਟ ਹੋ ਗਿਆ ਨਾ, ਕਿਉਂ ਹੋ ਸਕਦਾ ਮੈਨੂੰ ਤਾਂ ਪਤਾ ਲੱਗਦਾ ਵੀ ਉਹਨੂੰ ਇਕੱਠਾ ਕਰਕੇ ਲੈ ਗਏ ਆ ਉੱਥੋਂ। ਹਾਂਜੀ, ਹੁਣ ਕੀ ਪਤਾ ਕੀ ਘਟਨਾ ਵਾਪਰਨੀ ਹੈ, ਕਿੱਦਾਂ ਉਹਨਾਂ ਨੇ ਕੀ ਕਰਨਾ, ਹੁਣ ਆਪਾਂ ਨੂੰ ਤਾਂ ਕੋਈ ਪਤਾ ਹੀ ਲੱਗਣਾ। ਹਾਂਜੀ, ਨਾ ਮੁੜ ਕੇ ਮਿਲਣਾ ਆ, ਨਾ ਅਸੀਂ ਮਿਲਣਾ ਉਹਨੂੰ। ਬਾਕੀ ਕਾਰੋਬਾਰ ਤਾਂ ਜੋ ਸੰਸਾਰ ਦਾ ਰੀਤ ਰਿਵਾਜ ਉਹ ਤਾਂ ਚੱਲੀ ਜਾਣਾ, ਰੋਟੀ ਰੁੱਖੀ ਮਿੱਸੀ ਜਿੱਦਾਂ ਦੀ ਆ ਮਿਲੀ ਜਾਣੀ ਆ। ਹਾਂਜੀ, ਹੁਣ ਬਾਕੀ ਇਹਦੇ ਸਰਕਾਰ ਦੇ ਹੱਥ ਵੱਸ, ਮੀਡੀਆ ਦੇ ਹੱਥ ਵੱਸ, ਗਾਹਾਂ ਖਬਰ ਪਹੁੰਚਾਉਣੀ ਸਾਡੇ ਬੁਢਾਪੇ ਦਾ ਕੋਈ।
ਕੀ ਕੀ ਆਸ ਕਰੋਗੇ ਜੀ ਸਰਕਾਰ ਤੋਂ?
ਕਿੱਦਾਂ ਸਰਕਾਰ ਤੋਂ ਸਾਨੂੰ ਜੋ ਵੀ ਆ ਸ਼ਹੀਦਾਂ ਨੂੰ ਸਨਮਾਨ, ਜਿੱਦਾਂ ਵੀ ਜੋ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ, ਸੈਂਟਰ ਗੌਰਮੈਂਟ ਤੋਂ ਮਿਲਣਾ ਚਾਹੀਦਾ। ਕੋਈ ਬੇਟੀ ਮੇਰੀ ਪੜ੍ਹੀ ਲਿਖੀ ਆ, ਬੀ ਏ 'ਚ ਪੜ੍ਹਦੀ ਆ, ਉਹਨੂੰ ਕੋਈ ਸਰਵਿਸ ਮਿਲਣੀ ਚਾਹੀਦੀ ਆ, ਕੋਈ ਨੌਕਰੀ ਕਿਉਂਕਿ ਆ ਤਾਂ ਕਿ ਮਾਂ ਪਿਓ ਦਾ ਸਹਾਰਾ ਕੋਈ ਚੇਲੀ ਬਣ ਬਣ ਜਾਵੇ, ਕਿਉਂਕਿ ਮੈਰਿਜ ਤਾਂ ਕਰ ਹੀ ਦੇਣੀ ਆ, ਸਾਲ ਨੂੰ ਦੋ ਸਾਲ ਨੂੰ ਉਹਨੇ ਵੀ ਚਲੇ ਜਾਣਾ। ਕੋਈ ਚੇਲੀ ਦਾ ਸਾਨੂੰ ਹੁੰਦਾ ਲੱਗਦਾ ਗਾਹਾਂ ਵੀ ਉਹਦਾ ਗੁਜ਼ਾਰਾ ਕਰ ਲੂਗੀ ਸਹੀ ਢੰਗ।
ਇਹਨਾਂ ਦਾ ਸਹਾਰਾ ਔਖਾ, ਇਹਨਾਂ ਦੇ ਬੁਢਾਪੇ ਦਾ ਸਹਾਰਾ ਹੋਣਾ ਚਾਹੀਦਾ ਆ ਕਿ ਜਿਹੜਾ ਇਹਨਾਂ ਨੂੰ।
ਹਾਂ ਹਾਂਜੀ ਹਾਂ, ਹੋਰ ਮੈਂ ਕੀ ਕਰਾਂ? ਮੇਰੀ ਅਰਥੀ ਉਹਨੇ ਚੱਕਣੀ ਸੀ, ਮੈਨੂੰ ਚੱਕਣੀ ਪੈ ਗਈ ਬੁਢਾਪੇ ਦੇ ਵਿੱਚ। ਕੀ ਕਰ ਸਕਦੇ ਹਾਂ ਬਾਕੀ ਹੁਣ ਮੈਂ ਤਾਂ ਜ਼ਿਆਦਾ ਗੱਲਬਾਤ ਨਹੀਂ, ਦਿਮਾਗ ਸਾਫ ਸੈੱਟ ਹੋਇਆ ਮੇਰਾ ਰਾਤ ਦਾ। ਕੀ ਕਰ ਸਕਦਾ, ਆਈ ਜਾਂਦੀ ਦੁਨੀਆ ਜਾਈ ਜਾਂਦੀ ਆ, ਮੈਂ ਕੀ ਕਰਾਂ, ਕੀ ਕੀ ਗੱਲ ਕਰਾਂ, ਕਿਹਨੂੰ ਕੀ ਕਹਾਂ, ਮੈਨੂੰ ਤਾਂ ਕੋਈ ਨਹੀਂ ਸਮਝ ਲੱਗਦੀ।
S M Z news ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।